ਪਿਆ ਹੈ ਪੰਜਾਬ ਦਾ ਉਹ ਸ਼ੇਰ ਜਿਹਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ। ਤੁਸੀਂ ਸਮਝ ਗਏ ਹੋਵੋਗੇ ਮੈਂ ਕਿਸ ਦੇ ਬਾਰੇ ਗੱਲ ਕਰ ਰਿਹਾ ਹਾਂ, Maharaja ranjit singh, ਜਿਸ ਦੇ ਰਾਜ ਨੂੰ ਅੱਜ ਵੀ ਦੁਨੀਆ ਯਾਦ ਕਰਦੀ ਹੈ। ਆ ਸਾਹਮਣੇ ਦੇਖ ਸਕਦੇ ਹੋ ਤੁਸੀਂ, ਮਹਾਰਾਜਾ ਖੜਕ ਸਿੰਘ ਦੀ ਸਮਾਧੀ ਹੈ। ਇਹ ਉਹ ਜਗ੍ਹਾ ਹੈ ਜਿੱਥੇ Maharaja ranjit singh, ਉਹਨਾਂ ਦਾ ਪੁੱਤਰ ਖੜਕ ਸਿੰਘ ਅਤੇ ਨੌ ਨਿਹਾਲ ਸਿੰਘ, ਤਿੰਨਾਂ ਦੀਆਂ ਸਮਾਧੀਆਂ ਲਾਹੌਰ ਦੇ ਵਿੱਚ ਗੁਰਦੁਆਰਾ ਡੇਰਾ ਸਾਹਿਬ ਦੇ ਕੋਲ ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਹੈ, ਉੱਥੇ ਬਣੀ ਹੋਈ ਹੈ। ਇਹ ਉਸ ਜਗ੍ਹਾ ਦੀਆਂ ਤਸਵੀਰਾਂ ਹੈ ਤੇ ਤੁਹਾਨੂੰ ਇਸ ਤੋਂ ਬਾਅਦ ਅਸੀਂ ਖਾਲਸੇ ਦਾ ਰਾਜ ਹੈ ਜਿਹੜਾ ਉਹ ਦਿਖਾਵਾਂਗੇ ਕਿੰਨਾ ਵਿਸ਼ਾਲ ਸੀ। ਆ ਤੁਸੀਂ ਦੇਖ ਸਕਦੇ ਹੋ, ਇਹ ਉਹ ਦਰਵਾਜ਼ਾ ਜਿੱਥੋਂ ਦੀ ਡੋਗਰਿਆਂ ਨੇ ਕੁੰਵਰ ਨੌ ਨਿਹਾਲ ਸਿੰਘ ਦੇ ਉੱਤੇ ਛੱਜਾ ਗੇਰ ਦਿੱਤਾ ਸੀ, ਉਹਨਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਉਹ ਇੱਥੋਂ ਤਾਂ ਬਚ ਗਏ, ਪਰ ਡੋਗਰਿਆਂ ਨੇ ਉਹਨਾਂ ਨੂੰ ਜ਼ਬਰਦਸਤੀ ਇੱਥੋਂ ਦੀ ਚੱਕ ਕੇ ਲੈ ਗਏ ਕਿਲ੍ਹੇ ਦੇ ਅੰਦਰ ਤੇ ਫਿਰ ਉਹਨਾਂ ਦੇ ਸਿਰ ਦੇ ਵਿੱਚ ਪੱਥਰ ਮਾਰ-ਮਾਰ ਕੇ ਬਹੁਤ ਬੁਰੀ ਤਰ੍ਹਾਂ ਉਹਨਾਂ ਨੂੰ ਮਾਰਿਆ ਉਹਨਾਂ ਨੇ। ਉਹਨਾਂ ਦੀ ਸਮਾਧੀ ਵੀ ਇੱਥੇ ਬਣੀ ਹੋਈ। ਇਹ ਗੇਟ ਹੁਣ ਇਸ ਟਾਈਮ ਬੰਦ ਹੈ, ਲਾਹੌਰੀ ਗੇਟ ਜਿਹਨੂੰ ਕਹਿੰਦੇ ਆ, ਇਹ ਸਾਹਮਣੇ ਤੁਸੀਂ ਦੇਖ ਰਹੇ ਹੋ। ਇੱਥੋਂ ਦੀ Maharaja ranjit singh ਗੁਰਦੁਆਰਾ ਡੇਰਾ ਸਾਹਿਬ ਵਿੱਚ ਮੱਥਾ ਟੇਕਣ ਰੋਜ਼ ਆਉਂਦੇ ਸੀਗੇ, ਪਰ ਨੌ ਨਿਹਾਲ ਸਿੰਘ ਦੀ ਮੌਤ ਤੋਂ ਬਾਅਦ ਇਹ ਜਿਹੜਾ ਗੇਟ ਹੈ ਪੱਕੇ ਤੌਰ ਤੇ ਬੰਦ ਕਰ ਦਿੱਤਾ ਗਿਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿਲ੍ਹਾ, ਖਾਲਸੇ ਦਾ ਰਾਜ ਜਿੱਥੋਂ ਚੱਲਦਾ ਸੀ, ਕਿੰਨਾ ਵਿਸ਼ਾਲ ਸੀ ਖਾਲਸੇ ਦਾ ਰਾਜ, ਉਸ ਦਾ ਅੰਦਾਜ਼ਾ ਤੁਸੀਂ ਇਸ ਕਿਲ੍ਹੇ ਨੂੰ ਦੇਖ ਕੇ ਲਗਾ ਸਕਦੇ ਹੋ। ਪਰ ਅੱਜ ਸਿੱਖ ਕੌਮ ਕਿੱਥੇ ਸੁੱਤੀ ਪਈ ਹੈ, ਤੁਸੀਂ ਦੇਖ ਸਕਦੇ ਹੋ ਅੱਜ ਸਿੱਖ ਕੌਮ ਦੀ ਕੀ ਹਾਲਾਤ ਬਣ ਚੁੱਕੇ ਆ, ਇਹਨਾਂ ਰਾਜਨੀਤਿਕ ਲੋਕਾਂ ਨੇ ਕਿਹੜੇ ਹਾਲਾਤ ਜਿਹੜੇ ਬਣਾ ਦਿੱਤੇ ਆ ਸਿੱਖ ਕੌਮ ਦੇ। ਆਹ ਦੇਖੋ ਤੁਸੀਂ ਕਿੱਡਾ ਵੱਡਾ ਰਾਜ ਭਾਗ ਸੀਗਾ ਸਿੱਖਾਂ ਦਾ, ਐਡਾ ਵੱਡਾ ਕਿਲ੍ਹਾ ਹੈ ਕਿ ਬੰਦਾ ਤੁਰਦਾ ਤੁਰਦਾ ਥੱਕ ਜਾਂਦਾ ਹੈ, ਪਰ ਇਹ ਕਿਲ੍ਹਾ ਜਿਹੜਾ ਉਹ ਮੁੱਕਣ ਦੇ ਵਿੱਚ ਨਹੀਂ ਆਉਂਦਾ। ਬਹੁਤ ਵਿਸ਼ਾਲ ਕਿਲ੍ਹਾ ਹੈ, ਤੁਸੀਂ ਇਹ ਦੇਖ ਸਕਦੇ ਹੋ। ਇਹ ਮਹਾਰਾਜਾ ਰਣਜੀਤ ਸਿੰਘ ਜਿੱਥੇ ਰਹਿੰਦੇ ਸੀ, ਸ਼ੀਸ਼ ਮਹਿਲ ਹੈ। ਆਹ ਜਿਹੜੀ ਤੁਸੀਂ ਤਸਵੀਰਾਂ ਦੇਖ ਰਹੇ ਹੋ, ਸ਼ੀਸ਼ ਮਹਿਲ ਜਿੱਥੇ ਮਹਾਰਾਜਾ ਰਣਜੀਤ ਸਿੰਘ ਦੀ ਰਿਹਾਇਸ਼ ਸੀਗੀ, ਅੱਜ ਵੀ ਉਸੇ ਤਰ੍ਹਾਂ ਚਮਕ ਰਿਹਾ ਹੈ। ਤੇ ਇੱਥੋਂ ਦੀ ਭਾਈ ਬਿਧੀ ਚੰਦ ਨੇ ਜਿਹੜੇ ਘੋੜੇ ਹੈ, ਗੁਰੂ ਗੋਬਿੰਦ ਸਿੰਘ ਦੇ ਘੋੜੇ ਮੁਗਲ ਚੱਕ ਕੇ ਲੈ ਆਏ ਸੀ, ਇਸ ਜਗ੍ਹਾ ਤੋਂ ਸਾਹਮਣੇ ਜਿਹੜਾ ਨੀਚੇ ਦਿਖਾਈ ਦੇ ਰਿਹਾ, ਇੱਥੋਂ ਦੀ ਹੀ ਜੇਹਲਮ ਨਦੀ ਦੇ ਵਿੱਚ ਛਾਲ ਮਰਵਾ ਕੇ ਘੋੜਿਆਂ ਦੀ ਭਾਈ ਬਿਧੀ ਚੰਦ ਘੋੜੇ ਭਜਾ ਕੇ ਲੈ ਗਿਆ ਸੀ ਇੱਥੋਂ ਦੀ। ਆਹ ਜਿਹੜਾ ਗਰਾਊਂਡ ਹੈ ਤੁਸੀਂ ਦੇਖ ਸਕਦੇ ਹੋ, ਇਹਦੇ ਥੱਲੇ ਤਬੇਲਾ ਬਣਿਆ ਹੋਇਆ ਸੀ ਤੇ ਇਹਦੇ ਨਾਲ ਜੇਹਲਮ ਨਦੀ ਸੀ। ਤੇ ਕਿਲ੍ਹੇ ਦੇ ਅੰਦਰ ਇੰਨੇ ਖੁਫੀਆ ਰਸਤੇ ਹੈ, ਕਿਲ੍ਹਾ ਐਡਾ ਵੱਡਾ ਹੈ, ਤਾਂਹੀਓ ਤਾਂ ਰਾਜੇ ਮਹਾਰਾਜਿਆਂ ਦੇ ਜਿਹੜੇ ਖਿਲਾਫ ਉਹਨਾਂ ਦੇ ਮੰਤਰੀ ਸੰਤਰੀ ਛੜਯੰਤਰ ਕਰਦੇ ਰਹਿੰਦੇ ਸੀ, ਕਿਉਂਕਿ ਕਿਲ੍ਹੇ ਐਡੇ ਵੱਡੇ ਹੁੰਦੇ ਸੀ ਕਿ ਐਡੇ ਵੱਡੇ ਕਿਲ੍ਹੇ ਦੀ ਦੇਖ ਰੇਖ ਕਰਨਾ ਰਾਜਿਆਂ ਦੇ ਵੱਸ ਦੀ ਗੱਲ ਨਹੀਂ ਸੀਗੀ। ਮੰਤਰੀ ਸੰਤਰੀ ਰਾਜ ਕਰਦੇ ਸੀ, ਥੱਲੇ ਹੀ ਤਹਿਖਾਨੇ, ਕੈਦਖਾਨੇ ਸਭ ਕੁਝ ਥੱਲੇ ਹੀ ਬਣਿਆ ਹੁੰਦਾ ਸੀ। ਉੱਥੋਂ ਦੀ ਉਹ ਕੈਦੀ ਭਜਾਏ ਜਾਂਦੇ ਸੀ ਤੇ ਉੱਥੋਂ ਦੀ ਹੀ ਜਿਹੜੇ ਵਿਰੋਧੀ ਹੁੰਦੇ ਉਹਨਾਂ ਨੂੰ ਅੰਦਰ ਐਂਟਰ ਕਰ ਲਿਆ ਜਾਂਦਾ ਸੀ ਤੇ ਰਾਜੇ ਮਹਾਰਾਜਿਆਂ ਦੇ ਨਾਲ ਛੜਯੰਤਰ ਕਰਕੇ ਉਹਨਾਂ ਨੂੰ ਮਾਰ ਦਿੱਤਾ ਜਾਂਦਾ ਸੀ। ਆਹ ਦੇਖ ਸਕਦੇ ਤੁਸੀਂ ਥੱਲੇ ਬਹੁਤ ਜ਼ਿਆਦਾ ਥੱਲੇ, ਜਿੰਨਾ ਕਿਲ੍ਹਾ ਉੱਪਰ ਹੈ ਉਨਾ ਹੀ ਥੱਲੇ ਹੈ, ਪਰ ਥੱਲੇ ਇਹਨਾਂ ਨੇ ਬੰਦ ਕੀਤਾ ਹੋਇਆ, ਥੱਲੇ ਜਾਣ ਨਹੀਂ ਦਿੰਦੇ। ਅਤੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੀਆਂ ਇਮਾਰਤਾਂ ਬਣੀਆਂ, ਇੱਥੇ ਕਿਸੇ ਟਾਈਮ ਨੌਕਰਾਣੀਆਂ ਮਹਾਰਾਣੀਆਂ ਰਹਿੰਦੀਆਂ ਸੀਗੀਆਂ। ਅਤੇ ਹੁਣ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜਿਹੜੀ ਤੁਸੀਂ ਆਹ ਹੁਣ ਅੱਗੇ ਵੀਡੀਓ ਦੇਖ ਰਹੇ ਹੋ, ਇੱਥੇ ਬੈਠ ਕੇ ਕਿਸੇ ਸਮੇਂ ਲੋਕਾਂ ਦੀ ਕਿਸਮਤ ਦੇ ਫੈਸਲੇ ਕੀਤੇ ਜਾਂਦੇ ਸੀ। ਇੱਥੇ ਲੱਗਦੀ ਸੀ ਮਹਾਰਾਜਾ ਰਣਜੀਤ ਸਿੰਘ ਦੀ ਅਦਾਲਤ। ਆਹ ਜਿਹੜਾ ਏਰੀਆ ਤੁਸੀਂ ਦੇਖ ਰਹੇ ਹੋ ਨਾ, ਇੱਥੇ ਅਦਾਲਤ ਲੱਗਿਆ ਕਰਦੀ ਸੀ ਉਸ ਸਮੇਂ ਜਿਸ ਟਾਈਮ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ। ਸਾਹਮਣੇ ਜੱਜ, ਵਕੀਲ, ਉਸ ਟਾਈਮ ਜਿਹੜਾ ਉਹਨਾਂ ਦਾ ਸਿਸਟਮ ਸੀਗਾ ਉਸ ਦੇ ਹਿਸਾਬ ਨਾਲ ਇਹ ਕੋਰਟ ਹੋਇਆ ਕਰਦਾ ਸੀ ਉਸ ਟਾਈਮ, ਅਦਾਲਤ ਜਿੱਥੇ ਬੈਠ ਕੇ ਫੈਸਲੇ ਕੀਤੇ ਜਾਂਦੇ ਸੀ ਲੋਕਾਂ ਦੇ ਕਿਸਮਤ ਦੇ, ਸੱਚ ਅਤੇ ਝੂਠ ਦੇ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਿਸਟਮ ਇਸ ਕਿਲ੍ਹੇ ਦੇ ਵਿੱਚ ਬਣਿਆ ਹੋਇਆ ਸੀ। ਬਹੁਤ ਵੱਡਾ ਕਿਲ੍ਹਾ ਹੈ ਅਤੇ ਇੱਥੇ ਖਾਲਸੇ ਦਾ ਰਾਜ ਇੱਥੋਂ ਚੱਲਦਾ ਸੀ, ਤੁਸੀਂ ਦੇਖ ਸਕਦੇ ਹੋ। ਪਰ ਹੁਣ ਸਿੱਖਾਂ ਦੇ ਹਾਲਾਤ ਜੋ ਬਣ ਚੁੱਕੇ ਹੈ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦਾ ਤੁਸੀਂ ਰਾਜ ਭਾਗ ਦੇਖ ਸਕਦੇ ਹੋ। ਇਹ ਅਦਾਲਤ ਇੱਥੇ ਲੱਗਦੀ ਸੀਗੀ, ਆ ਦੇਖ ਸਕਦੇ ਹੋ ਸਾਹਮਣੇ ਗਰਾਊਂਡ ਹੈ, ਇੱਥੇ ਆਪਣੀ ਫਰਿਆਦ ਲੈ ਕੇ ਲੋਕੀ ਆਉਂਦੇ ਸੀ। ਇੱਥੇ ਹੁਣ ਮਿਊਜ਼ੀਅਮ ਬਣਿਆ ਹੋਇਆ, ਜਿਹੜੀ ਇਮਾਰਤ ਦੇਖਦੇ ਇੱਥੇ ਅੰਦਰ ਹਥਿਆਰ ਰੱਖੇ ਹੋਏ ਨੇ ਪੁਰਾਣੇ ਜ਼ਮਾਨੇ ਦੇ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ। ਬਹੁਤ ਵੱਡਾ ਕਿਲ੍ਹਾ ਹੈ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਜਿਨ੍ਹਾਂ ਨੇ ਇਸ ਕਿਲ੍ਹੇ ਨੂੰ ਨਹੀਂ ਦੇਖਿਆ। ਘੱਟੋ ਘੱਟ ਚਾਰ ਪੰਜ ਘੰਟੇ ਦੇ ਵਿੱਚ ਘੁੰਮ ਹੁੰਦਾ ਇਹ ਕਿਲ੍ਹਾ। ਆ ਸਾਹਮਣੇ ਉਸ ਸਮੇਂ ਦੇਖ ਲਓ, ਅਸੀਂ ਅੱਜ ਫੁਆਰਿਆਂ ਦੀ ਗੱਲ ਕਰਦੇ ਹਾਂ, ਉਸ ਸਮੇਂ ਇੱਥੇ ਫੁਆਰੇ ਲੱਗੇ ਹੋਏ ਆ, ਦੇਖ ਸਕਦੇ ਹੋ ਜਿਹੜਾ ਬਣਿਆ ਹੋਇਆ ਸਾਹਮਣੇ ਆ ਫੁਆਰੇ ਲੱਗੇ ਹੋਏ ਆ। ਗਾਰਡਨ ਇੱਕ ਤੋਂ ਇੱਕ ਵਧੀਆ ਬਣੇ ਹੋਏ ਆ। ਇਸ ਕਿਲ੍ਹੇ ਦੀ ਕੁਛ ਇਮਾਰਤ ਹੈ ਜਿਹੜੀ ਢਹਿ ਢੇਰੀ ਹੋ ਚੁੱਕੀ ਹੈ, ਫਿਰ ਵੀ ਸੱਤਰ ਪਰਸੈਂਟ ਜਿਹੜਾ ਕਿਲ੍ਹਾ ਹੈ ਇਸ ਟਾਈਮ ਸਹੀ ਹਾਲਾਤ ਦੇ ਵਿੱਚ ਹੈ। ਇਹਦੀ ਰਿਪੇਅਰ ਵੀ ਇਸ ਟਾਈਮ ਚੱਲ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵੱਡਾ ਕਿਲ੍ਹਾ, ਅਲੱਗ-ਅਲੱਗ ਗਰਾਊਂਡ ਤੁਹਾਨੂੰ ਦਿਖਾ ਰਹੇ ਹਾਂ। ਇਹ ਪਾਰਕ ਦਾ ਦ੍ਰਿਸ਼ ਦੇਖ ਸਕਦੇ ਹੋ ਤੁਸੀਂ, ਇੱਥੇ ਫੁਆਰੇ ਲੱਗੇ ਹੋਏ ਆ, ਸਾਹਮਣੇ ਕਾਫੀ ਵੱਡੀ ਇਮਾਰਤ ਹੈ। ਹੁਣ ਇੱਥੇ ਸਾਹਮਣੇ ਮੁਗਲਾਂ ਦਾ ਜਿਹੜਾ ਸੰਭਾਲ ਕੇ ਰੱਖਿਆ ਹੋਇਆ ਉਹਨਾਂ ਨੇ, ਮੁਗਲਾਂ ਦੇ ਜਿਹੜੇ ਰਾਜੇ ਮਹਾਰਾਜਿਆਂ ਦਾ ਇਤਿਹਾਸ। ਅਤੇ ਨਾਲ ਹੀ ਸਾਹਮਣੇ ਆ ਇਮਾਰਤ ਜਿਹੜੀ ਤੁਸੀਂ ਦੇਖ ਰਹੇ ਹੋ, ਉੱਥੇ ਮੇਰਾ ਖਿਆਲ ਸ਼ਾਇਦ ਨੌਕਰਾਣੀਆਂ ਰਹਿੰਦੀਆਂ ਹੋਣਗੀਆਂ। ਕਾਫੀ ਕਮਰੇ ਇੱਕੋ ਤਰ੍ਹਾਂ ਦੇ ਹੈ, ਅੰਡਰਗਰਾਊਂਡ ਰਸਤੇ ਹੈ ਇਹਨਾਂ ਦੇ, ਜਿਸ ਤਰ੍ਹਾਂ ਕਿ ਔਰਤਾਂ ਉਸ ਸਮੇਂ ਪਰਦੇ ਵਿੱਚ ਰਹਿੰਦੀਆਂ ਸੀ, ਉਸ ਹਿਸਾਬ ਦੀ ਇਹ ਇਮਾਰਤ ਬਣੀ ਹੋਈ ਹੈ। ਬਹੁਤ ਵੱਡਾ ਜਿਹੜਾ ਕਿਲ੍ਹਾ ਇਹ ਬਣਿਆ ਹੋਇਆ ਲਾਹੌਰ ਦੇ ਵਿੱਚ, ਇਹਨੂੰ ਸ਼ਾਹੀ ਕਿਲ੍ਹਾ ਕਹਿੰਦੇ, ਸ਼ਾਹੀ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਦਾ ਬਣਾਇਆ ਤਾਂ ਇਹਨਾਂ ਨੇ ਮੁਗਲਾਂ ਨੇ ਸੀ, ਪਰ ਮਹਾਰਾਜਾ ਰਣਜੀਤ ਸਿੰਘ ਦੇ ਜਦੋਂ ਰਾਜ ਸੰਭਾਲਿਆ ਉਸ ਤੋਂ ਬਾਅਦ ਇਸ ਕਿਲ੍ਹੇ ਦੇ ਵਿੱਚ ਮੁੜ ਕੇ ਫਿਰ ਕਿਸੇ ਨੇ ਰਾਜ ਨਹੀਂ ਕੀਤਾ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ। ਤੁਸੀਂ ਦੇਖ ਸਕਦੇ ਹੋ ਕਿਲ੍ਹੇ ਦੀ ਬਹੁਤ ਵੱਡੀ ਇਮਾਰਤ ਹੈ। ਸਾਹਮਣੇ ਹਲੇ ਠੀਕ ਹੈ ਹਾਲਾਤ, ਉਦੋਂ ਸਾਹਮਣੇ ਜਿਹੜਾ ਦਿਖਦਾ ਉਹ ਥੋੜ੍ਹਾ ਹਿੱਸਾ ਡੈਮੇਜ ਹੋ ਚੁੱਕਿਆ, ਪਰ ਫੇਰ ਵੀ ਕਿਲ੍ਹੇ ਦੀ ਹਾਲਾਤ ਜਿਹੜੇ ਇਸ ਟਾਈਮ ਸਰਕਾਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਾਕਿਸਤਾਨ ਦੀ ਸਰਕਾਰ ਵੱਲੋਂ ਇਹਦੀ ਰਿਪੇਅਰ ਕੀਤੀ ਜਾ ਰਹੀ ਹੈ, ਮੁਰੰਮਤ ਹੋ ਰਹੀ ਹੈ ਇਸ ਕਿਲ੍ਹੇ ਦੀ, ਪਰ ਬਹੁਤ ਵਿਸ਼ਾਲ ਕਿਲ੍ਹਾ ਹੈ ਖਾਲਸਾ ਰਾਜ ਦਾ। ਇੱਥੋਂ ਪਤਾ ਲੱਗਦਾ ਕਿ ਕਿੰਨਾ ਵਿਸ਼ਾਲ ਸੀਗਾ ਖਾਲਸੇ ਦਾ ਰਾਜ ਅਤੇ ਇੱਥੋਂ ਚੱਲਦਾ ਸੀ ਖਾਲਸੇ ਦਾ ਰਾਜ। ਬਹੁਤ ਵੱਡਾ ਕਿਲ੍ਹਾ। ਇਸ ਕਿਲ੍ਹੇ ਦੇ ਵਿੱਚ ਘੁੰਮਣ ਵਾਸਤੇ ਘੱਟੋ ਘੱਟ ਜੇਕਰ ਤੁਸੀਂ ਚੰਗੀ ਤਰ੍ਹਾਂ ਘੁੰਮਣਾ, ਤੁਹਾਨੂੰ ਤਿੰਨ ਚਾਰ ਘੰਟੇ ਦਾ ਸਮਾਂ ਚਾਹੀਦਾ ਇਸ ਕਿਲ੍ਹੇ ਨੂੰ ਦੇਖਣ ਵਾਸਤੇ। ਖਾਲਸੇ ਦੇ ਰਾਜ ਦਾ ਜਿਹੜੀਆਂ ਤੁਸੀਂ ਨਿਸ਼ਾਨੀਆਂ ਦੇਖਣੀਆਂ ਚਾਹੁੰਦੇ ਹੋ ਤਾਂ ਇਹ ਲਾਹੌਰ ਦੇ ਵਿੱਚ ਹੈ ਖਾਲਸੇ ਦਾ ਰਾਜ, Maharaja ranjit singh ਦਾ ਰਾਜ, ਜਿਹਨੂੰ ਅੱਜ ਵੀ ਦੁਨੀਆ ਤਰਸਦੀ ਹੈ ਕਿ Maharaja ranjit singh ਵਰਗਾ ਰਾਜਾ ਪੂਰੀ ਦੁਨੀਆ 'ਤੇ ਅੱਜ ਤੱਕ ਕੋਈ ਨਹੀਂ ਹੋਇਆ। ਪਰ ਡੋਗਰਿਆਂ ਨੇ ਉਸ ਰਾਜ ਨੂੰ, ਖਾਲਸਾ ਰਾਜ ਨੂੰ ਖਤਮ ਕਰ ਦਿੱਤਾ। ਛੜਯੰਤਰ ਰਚ ਕੇ, ਵਿੱਚ ਵੜ ਕੇ, ਘਰ ਦੇ ਭੇਤੀ ਬਣ ਕੇ ਉਹਨਾਂ ਨੇ ਸਾਰਾ ਰਾਜ ਭਾਗ, ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਟੱਬਰ ਹੀ ਖਤਮ ਕਰ ਦਿੱਤਾ ਡੋਗਰਿਆਂ ਨੇ। ਇੱਕ ਇੱਕ ਜੀ ਨੂੰ ਛੜਯੰਤਰ ਕਰਕੇ ਮਾਰਿਆ। ਮਹਾਰਾਜਾ ਖੜਕ ਸਿੰਘ ਨੂੰ, ਮਹਾਰਾਜਾ ਨੌ ਨਿਹਾਲ ਸਿੰਘ ਨੂੰ, ਸਾਰਿਆਂ ਨੂੰ ਡੋਗਰਿਆਂ ਨੇ ਛੜਯੰਤਰ ਦੇ ਨਾਲ ਮਾਰਿਆ ਅਤੇ ਇਸ ਤਰ੍ਹਾਂ ਡੋਗਰਿਆਂ ਨੇ ਮਹਾਰਾਜਾ ਰਣਜੀਤ ਸਿੰਘ ਦਾ ਪੂਰਾ ਦਾ ਪੂਰਾ ਸਾਮਰਾਜ, ਖਾਲਸਾ ਰਾਜ ਖਤਮ ਕਰ ਦਿੱਤਾ। ਇਸ ਤਰ੍ਹਾਂ ਮਹਾਰਾਜੇ ਦੇ ਖਿਲਾਫ ਛੜਯੰਤਰ ਚੱਲਦੇ ਹੁੰਦੇ ਸੀ ਪੁਰਾਣੇ ਸਮਿਆਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿ ਕਿੱਡਾ ਵੱਡਾ ਜਿਹੜਾ ਰਾਜ ਸੀਗਾ ਖਾਲਸੇ ਦਾ, ਉਹ ਥੋੜ੍ਹੇ ਜਿਹੇ ਲੋਕਾਂ ਨੇ ਘਰ ਦੇ ਵਿੱਚ ਵੜ ਕੇ, ਭੇਤ ਲੈ ਕੇ ਉਹ ਸਾਰਾ ਸਾਮਰਾਜ ਹੀ ਖਤਮ ਕਰ ਦਿੱਤਾ ਡੋਗਰਿਆਂ ਨੇ। ਇਸ ਕਰਕੇ ਹੁਣ ਵੀ ਸਾਡੀ ਕੌਮ ਦੇ ਵਿੱਚ ਕਾਫੀ ਡੋਗਰੇ ਹੈ ਜਿਹੜੇ ਸਿੱਖ ਕੌਮ ਨੂੰ ਢਾਹ ਲਾ ਰਹੇ ਆ। ਸਾਨੂੰ ਉਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਚਾਹੀਦਾ ਅਤੇ ਆਪਣੇ ਰਾਜ ਭਾਗ ਵੱਲ ਦੇਖਣਾ ਚਾਹੀਦਾ ਕਿ ਹੁਣ ਸਾਡੀ ਕੀ ਹਾਲਾਤ ਹੈ ਅਤੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਸਾਡੇ ਕਿਹੜੇ ਹਾਲਾਤ ਸੀਗੇ। ਦੇਖ ਸਕਦੇ ਹੋ ਕਿਲ੍ਹਾ ਹਲੇ ਤਾਂ ਬਹੁਤ ਵੱਡਾ ਕਿਲ੍ਹਾ ਹੈ, ਤਾਂ ਥੋੜ੍ਹਾ ਜਿਹਾ ਸ਼ੋਰਟ ਦੇ ਵਿੱਚ ਵੀਡੀਓ ਬਣੀ ਹੋਈ ਹੈ ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਬੈਠ ਕੇ ਰਾਜ ਕਰਦਾ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਹਮਣੇ ਆ, ਹਾਂ, ਇੱਥੇ ਬੈਠਿਆ ਕਰਦਾ ਸੀਗਾ ਉਹ ਸ਼ੇਰ ਪੰਜਾਬ ਦਾ ਮਹਾਰਾਜਾ ਰਣਜੀਤ ਸਿੰਘ।